ਗੁਰਦੇਵ ਮਾਤਾ ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਦਪ ਸਹੋਦਰਾ, ਗੁਰਦੇਵ ਤਾਤਾ ਹਰ ਨਾਮ ਉਪਦੇਸ਼ੈ, ਗੁਰਦੇਵ ਮੰਤ ਨਿਰੋਦਰਾ, ਗੁਰਦੇਵ shannt ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸ ਪਰਾ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮਜਨ ਅਪਰੰਪਰਾ, ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ, ਗੁਰਦੇਵ ਆਦ ਜੁਗਾਦ ਜੁਗ ਜੁਗ, ਗੁਰਦੇਵ ਮੰਤ ਹਰ ਜਪ ਉਦਰਾ, ਗੁਰਦੇਵ ਸੰਗਤ ਪ੍ਰਭ ਮੇਲ, ਕਰ ਕਿਰਪਾ ਹਮ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਰਾ। waheguru. ਮਾਣੋ ਪ੍ਰਭ ਮਾਣੋ, ਮੇਰੇ ਪ੍ਰਭ ਕਾ ਮਾਣੋ, ਜਾਣੋ ਪ੍ਰਭ ਜਾਣੋ, ਸੁਆਮੀ ਸੁਘੜ ਸੁਜਾਣੋ। ਧੰਨ ਧੰਨ ਸਤਿਗੁਰੂ ਪੰਜਵੀਂ ਪਾਤਸ਼ਾਹੀ ਦੁਆਰਾ ਇਹ ਉਚਾਰਿਆ ਹੋਏ ਸ਼ਬਦ ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਚੌਵੀ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੀਆਂ ਤੀਸਰੇ ਪਦੇ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਮਾਣੋ ਪ੍ਰਭ ਮਾਣੋ, ਮੇਰੇ ਪ੍ਰਭ ਕਾ ਮਾਣੋ। ਮੈਨੂੰ ਆਪਣੇ ਪ੍ਰਭੂ ਤੇ ਮਾਣ ਹੈ, ਪ੍ਰਭ ਕਾ ਮੇਰੇ ਪ੍ਰਭ ਕਾ ਮਾਣੋ, ਮੈਨੂੰ ਆਪਣੇ ਪ੍ਰਭੂ ਉੱਤੇ ਹੀ ਮਾਣ ਹੈ, ਮੇਰਾ ਉਹੀ ਆਸਰਾ ਹੈ, ਮੈਨੂੰ ਉਸੇ ਉੱਤੇ ਫਖਰ ਹੈ। ਜਾਣੋ ਪ੍ਰਭ ਜਾਣੋ, ਸੁਆਮੀ ਸੁਘੜ ਸੁਜਾਣੋ।
ਉਹ ਸੁਆਮੀ, ਉਹ ਮਾਲਕ waheguru ਜਾਣੋ ਸਭ ਦੀਆਂ ਅੰਤਰ ਦੀਆਂ ਜਾਣਦਾ ਹੈ। ਅੰਦਰ ਕਿਸੇ ਦੇ ਕੀ ਵਲਵਲੇ ਹਨ ਉਹ ਸਭ ਕੁਝ ਜਾਣਦਾ ਹੈ। ਹਰ ਅੰਤਰ ਜਾਮੀ ਸਭ ਵਿਦ ਜਾਣੈ, ਹਰ ਅੰਤਰ ਜਾਮੀ ਸਭ ਵਿਦ ਜਾਣੈ, ਤਾਂ ਕਿਸ ਪੈ ਆਖ ਸੁਨਾਈਐ। ਕਹਿਣਾ ਕਥਨ ਨ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਹਰ ਅੰਤਰ ਜਾਮੀ ਸਭ ਵਿਦ ਜਾਣੈ, ਉਹ ਅੰਤਰਜਾਮੀ ਹੈ, ਹਰ ਇੱਕ ਦੀ ਅੰਦਰਲੀ ਹਾਲਤ ਨੂੰ ਜਾਣਦਾ ਹੈ, ਅੰਦਰਲੇ ਹਰ ਇੱਕ ਦੇ ਕੀ ਵਲਵਲੇ ਹਨ, ਉਸ waheguru ਦੇ ਨਾਲ ਕਿਤਨਾ ਪਿਆਰ ਹੈ ਉਹ ਸਭ ਕੁਛ ਹੀ ਜਾਣਦਾ ਹੈ। ਜਾਣੋ ਪ੍ਰਭ ਜਾਣੋ ਸੁਆਮੀ ਸੁਘੜ ਸੁਜਾਣੋ। ਉਹ waheguru ਸੁਘੜ ਹੈ, ਸੁਜਾਣੋ ਹੈ, ਸਿਆਣਾ ਹੈ। ਸੁਘੜ ਸੁਜਾਣਾ ਸਦ ਪਰਧਾਨਾ, ਅੰਮ੍ਰਿਤ ਹਰ ਕਾ ਨਾਮ, ਅੰਮ੍ਰਿਤ ਹਰ ਕਾ ਨਾਮਾ। ਉਹ waheguru ਸੁਘੜ ਸੁਜਾਣਾ ਹੈ, ਸਿਆਣਾ ਹੈ, ਸੁਜਾਨ ਹੈ, ਸਦ ਪ੍ਰਧਾਨਾ ਅਤੇ ਸਦਾ ਹੀ ਸ਼੍ਰੋਮਣੀ ਹੈ, ਸਭ ਤੋਂ ਉੱਤਮ ਉਹ ਹੀ ਹੈ। ਅੰਮ੍ਰਿਤ ਹਰ ਕਾ ਨਾਮਾ, ਅਤੇ ਉਸ ਹਰੀ ਦਾ ਨਾਮ ਜੋ ਹੈ ਉਹ ਅੰਮ੍ਰਿਤ ਹੈ, ਅੰਮ੍ਰਿਤ ਕਰਨ ਵਾਲਾ ਹੈ, ਆਤਮਿਕ ਜੀਵਨ ਦੇਣ ਵਾਲਾ ਉਸ waheguru ਦਾ ਨਾਮ ਹੀ ਹੈ। ਚਾਖ ਅਘਾਣੇ ਸਾਰੰਗ ਪਾਣੇ, ਜਿਨ ਕੈ ਭਾਗ ਮਥਾਨਾ। ਚਾਖ ਅਘਾਣੇ ਸਾਰੰਗ ਪਾਣੇ, ਉਸ waheguru ਦਾ ਨਾਮ ਜਪ ਜਪ ਕੇ ਚਾਖ ਅਘਾਣੇ ਰੱਜ ਗਏ। ਪਰ ਕੌਣ? ਜਿਨ੍ਹਾਂ ਕੇ ਜਿਨ ਕੈ ਭਾਗ ਮਥਾਨਾ, ਜਿਨ੍ਹਾਂ ਦੇ ਮੱਥੇ ਉੱਤੇ ਪੂਰਬਲੇ ਲਿਖੇ ਹੋਏ ਕਰਮ ਜੋ ਸਨ ਉਹ ਜਾਗ ਪਏ। ਉਹ ਚਾਖ ਅਘਾਣੇ ਉਸ waheguru ਦਾ ਨਾਮ ਜਪ ਜਪ ਕੇ, simran ਕਰ ਕਰਕੇ ਰੱਜ ਗਏ। ਅਗਾਣੇ ਉਹਨਾਂ ਦੀ ਰੱਜ ਗਏ, ਉਹਨਾਂ ਦੀ ਮਾਇਆ ਦੀ ਤ੍ਰਿਸ਼ਨਾ ਜੋ ਹੈ ਉਹ ਅੰਦਰੋਂ ਖਤਮ ਹੋ ਗਈ।
ਉਹ ਸਿਰਫ waheguru ਦਾ ਨਾਮ ਹੀ ਭਾਲਦੇ ਹਨ, ਹੋਰ ਕੁਛ ਨਹੀਂ ਭਾਲਦੇ। ਉਹਨਾਂ ਨੂੰ ਮਾਇਆ ਦੀ ਕੋਈ ਤ੍ਰਿਸ਼ਨਾ ਨਹੀਂ, ਮਾਇਆ ਤੋਂ ਉਹ ਰੱਜ ਗਏ। ਜਿਨ੍ਹਾਂ ਦੇ ਭਾਗ ਪੂਰਬਲੇ ਭਾਗ ਦੇ ਕੀਤੇ ਹੋਏ ਚੰਗੇ ਕਰਮ ਅੱਗੇ ਆ ਗਏ। ਪੂਰਬਲੇ ਭਾਗ ਪੂਰਬਲੇ ਕਰਮ ਕੀਤੇ ਹੋਏ ਉਸ waheguru ਦੀ ਕਿਰਪਾ ਦੇ ਨਾਲ ਅੱਗੇ ਆ ਗਏ। ਉਹ waheguru ਦਾ simran ਕਰ ਕਰਕੇ ਮਾਇਆ ਦੀ ਤ੍ਰਿਸ਼ਨਾ ਵੱਲੋਂ ਚੰਗੀ ਤਰ੍ਹਾਂ ਰੱਜ ਗਏ ਅਤੇ ਉਸ waheguru ਦੇ ਨਾਮ ਦੇ ਵਿੱਚ ਹੀ ਸਦਾ ਲਈ ਆਲੇਪ ਹੋ ਗਏ। ਤਿਨਹੀ ਪਾਇਆ ਤਿਨਹੀ ਧਿਆਇਆ, ਸਗਲ ਤਿਸੇ ਕਾ ਮਾਣੋ। ਜਿਨ੍ਹਾਂ ਦੇ ਭਾਗ ਜਾਗ ਪਏ, ਪੂਰਬਲੇ ਕਰਮ ਦੇ ਅੰਕੁਰ ਪ੍ਰਗਟ ਹੋ ਗਏ, ਤਿਨਹੀ ਪਾਇਆ, ਉਹਨਾਂ ਨੇ ਹੀ ਉਸ waheguru ਨੂੰ ਪਾਇਆ। ਤਿਨਹੀ ਧਿਆਇਆ, ਅਤੇ ਉਹਨਾਂ ਨੇ ਹੀ ਉਸ waheguru ਦਾ simran ਕੀਤਾ, ਉਸ ਨੂੰ ਯਾਦ ਕੀਤਾ, ਉਸ ਦੇ ਗੁਣ ਗਾਏ। ਸਗਲ ਤਿਸੇ ਕਾ ਮਾਣੋ, ਅਤੇ ਸਾਰਿਆਂ ਨੂੰ ਉਸ ਦਾ ਹੀ ਮਾਣ ਹੈ। ਸਭ ਜੀਵਾਂ ਦਾ ਉਹ waheguru ਹੀ ਆਸਰਾ ਹੈ। ਕਹੋ ਨਾਨਕ ਥਿਰ ਤਖਤ ਨਿਵਾਸੀ, ਸੱਚ ਤਿਸੈ ਦੀਵਾਣੋ। ਸਤਿਗੁਰੂ ਜੀ ਕਹਿ ਰਹੇ ਹਨ, ਉਹ waheguru ਜੋ ਹੈ, ਕਹੋ ਨਾਨਕ ਥਿਰ, ਥਿਰ ਸਦਾ ਲਈ ਰਹਿਣ ਵਾਲਾ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਅੱਜ ਵੀ ਸੱਚ ਹੈ, ਅੱਜ ਵੀ ਉਹ waheguru ਹੈ, ਜੁਗਾਂ ਜੁਗਾਂ ਤੋਂ ਉਹ waheguru ਹੈ, ਆਦ ਸ਼ੁਰੂ ਤੋਂ waheguru ਹੈ, ਆਦ ਸੱਚ ਹੈ, ਜੁਗਾਂ ਜੁਗਾਂ ਤੋਂ ਉਹ waheguru ਹੈ, ਹੈ ਵੀ ਹੁਣ ਵੀ ਹੈ, ਅੱਗੇ ਤੋਂ ਵੀ ਉਹ waheguru ਹੀ ਹੋਵੇਗਾ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਕਹੋ ਨਾਨਕ ਥਿਰ, ਉਹ waheguru ਸਦਾ ਲਈ ਹੈ, ਥਿਰ ਹੈ। ਤਖਤ ਨਿਵਾਸੀ, ਉਹ ਤਖਤ ਦਾ ਮਾਲਕ ਹੈ, ਤਖਤ ਉੱਤੇ ਰਹਿਣ ਵਾਲਾ ਹੈ। ਸੱਚ ਤਿਸੈ ਦੀਵਾਣੋ, ਅਤੇ ਉਸ ਦਾ ਦੀਵਾਨ, ਉਸ ਦੀ ਸਰਕਾਰ, ਉਸ ਦਾ ਹੁਕਮ ਹੀ ਸੱਚ ਹੈ। ਬਾਕੀ ਤੇ ਦੀਵਾਨ ਜੋ ਹਨ, ਬਾਕੀ ਦੇ ਜੋ ਹਕੂਮਤ ਹੈ, ਸਰਕਾਰਾਂ ਹਨ, ਉਹ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ, ਪਰ ਉਹ waheguru ਦਾ ਦੀਵਾਨ ਜੋ ਹੈ ਉਹ ਸਦਾ ਲਈ ਸੱਚ ਹੈ। ਤੇ ਆਪਾਂ ਵੀ ਫਿਰ ਉਸ ਸੱਚ ਦੇ ਨਾਲ ਜੁੜੀਏ ਜੋ ਕਿ ਸਦਾ ਲਈ ਰਹਿਣ ਵਾਲਾ ਹੈ। ਜੋ ਨਾਸ਼ਵੰਤ ਹੈ ਉਸ ਦੇ ਨਾਲ ਨਾ ਜੁੜੀਏ, ਉਸ ਦੇ ਗੁਣ ਗਾਈਏ ਜੋ ਸਦਾ ਹੀ ਸੱਚ ਰਹਿਣ ਵਾਲਾ ਹੈ, ਜੋ ਸਦਾ ਹੀ ਸਥਿਰ ਹੈ, ਉਸ ਦੇ ਹੀ ਗੁਣ ਗਾਈਏ, ਉਸ ਨੂੰ ਹੀ ਧਿਆਈਏ। ਜੋ ਸਗਲ ਤਿਸੇ ਕਾ ਮਾਣ, ਸਾਰਿਆਂ ਦਾ ਹੀ ਮਾਣ ਹੈ ਜੋ, ਉਸ waheguru ਦੇ ਨਾਲ ਜੁੜੀਏ ਤਾਂ ਜੋ ਆਪਣਾ ਵੀ ਜਨਮ ਜੋ ਹੈ ਉਹ ਸਫਲ ਹੋ ਸਕੇ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।